ਦੇਖ ਰਹੇ ਹੋ DainikSavera ਟੀਵੀ। ਇਸ ਵਕਤ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਪੰਥਕ ਅਕਾਲੀ ਦਲ ਲਹਿਰ ਦੇ ਅਹ, ਜਥੇਦਾਰ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਅਹ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਅਹ, ਹੜ੍ਹ ਪੀੜਤਾਂ ਵਾਸਤੇ ਤੁਸੀਂ ਅੱਜ ਆਏ ਹੋ ਹਲਕਾ ਡੇਰਾ ਬਾਬਾ ਨਾਨਕ ਤੇ, ਉਹ ਕਿਵੇਂ ਦੇ ਹਾਲਾਤ ਨੇ ਪਿੰਡਾਂ ਦੇ?
ਅਹ ਹਾਲਾਤ ਅਹ, ਜਿੰਨਾ ਕੁ ਆਪਾਂ ਹੈਲਪ ਕਰ ਰਹੇ ਹਾਂ ਜਾਂ ਸਾਰੀਆਂ ਧਿਰਾਂ ਕਰ ਰਹੀਆਂ ਨੇ ਜਾਂ ਆਮ ਲੋਕ ਕਰ ਰਹੇ ਨੇ, ਇਹਨਾਂ ਦਾ ਧੰਨਵਾਦ। ਹਾਲਾਤ ਤੇ ਉਦੋਂ ਸੁਧਰਨਗੇ ਜਦੋਂ ਉਹਨਾਂ ਦੀ ਜ਼ਮੀਨ ਅਗਲੀ ਫਸਲ ਲਈ ਤਿਆਰ ਹੋਊਗੀ ਤੇ ਪਹਿਲੀ ਫਸਲ ਜਿਹੜੀ ਆ ਉਹਦਾ ਕੁਛ ਨਾ ਕੁਛ ਉਹਨਾਂ ਦੇ ਘਰ ਸਰਕਾਰ ਦਊਗੀ। ਹਾਲਾਤ ਤੇ ਉਦੋਂ ਠੀਕ ਹੋਣਗੇ। ਬਾਕੀ ਦੁੱਖ ਵੰਡਿਆ ਗਿਆ, ਕਾਫੀ ਲੋਕ ਤਸੱਲੀ 'ਚ ਨੇ ਕਿ ਸਾਨੂੰ ਤੁਸੀਂ ਅਹ, ਸਾਰਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਜਿੱਥੋਂ ਜਿੱਥੋਂ ਵੀ ਅਹ, ਜਿਹਦੀ ਹਿੰਮਤ ਆ ਉਹਨਾਂ ਨੇ ਆ ਕੇ ਆਪਣੀ ਆਪਣੀ ਵਿੱਤ ਅਨੁਸਾਰ ਯੋਗਦਾਨ ਪਾਇਆ। ਤੇ ਇੱਥੇ ਸਾਡੇ ਮਹਾਂਪੁਰਖ ਨੇ ਨੰਦੇੜ ਤੋਂ ਵੀ, ਇਹ, ਅ, ਰਤਵਾੜਾ ਸਾਹਿਬ ਤੋਂ ਵੀ, ਅਲਹੌਰਾ ਸਾਹਿਬ ਤੋਂ, ਅਹ, ਅਹ, ਰੰਧਾਵਾ ਵਾਲੇ ਰੰਧਾਵੇ ਵਾਲੇ ਭਾਈ ਗੁਰਪ੍ਰੀਤ ਸਿੰਘ ਜੀ, ਇਹਨਾਂ ਸਾਰਿਆਂ ਨੇ ਸਾਡੇ ਨਾਲ ਮਿਲ ਕੇ ਬਹੁਤ ਯੋਗਦਾਨ ਪਾਇਆ ਤੇ ਅਸੀਂ ਸਾਰਿਆਂ ਨਾਲ ਮਿਲ ਮਿਲਾ ਕੇ ਸਾਡੀ ਪੰਥਕ ਅਕਾਲੀ ਲਹਿਰ ਜਿਹੜੀ ਆ, ਇਹਦੀ ਗੁਰਦਾਸਪੁਰ ਦੀ ਟੀਮ ਨੇ ਮਿਹਨਤ ਕਰਕੇ ਰਾਤ ਦਿਨ ਲੋਕਾਂ ਤੱਕ ਪਹੁੰਚ ਕਰਕੇ ਜਿੱਥੇ ਲੋੜ ਸੀ ਉੱਥੇ ਦਿੱਤਾ।
ਜਿੱਦਾਂ ਜੀ ਉੱਤਰਾਖੰਡ ਤੋਂ ਵੀ ਕੁਝ ਬਾਬਾ ਜੀ ਆਏ ਸੀ, ਦਿੱਲੀ ਵਾਲੇ ਬਾਬਾ ਜੀ ਕਾਰ ਸੇਵਾ ਕਮੇਟੀ ਵਾਲੇ ਵੀ ਕੁਛ ਆਏ ਸੀ, ਉਹਨਾਂ ਨੇ ਕੁਛ ਪਿੰਡ ਗੋਦ ਲਏ ਸੀ, ਜਿੱਦਾਂ ਇੱਧਰਲੇ ਪਿੰਡ, ਉਹ ਤੁਹਾਡੇ ਜਥੇ ਅਹ ਤੁਹਾਡੇ ਜਥੇਬੰਦੀਆਂ ਵੱਲੋਂ ਕੋਈ ਪਿੰਡ ਗੋਦ ਲਏ ਹੈਗੇ ਕਿ ਜਾਂ ਉਹਨਾਂ ਨੂੰ ਮਦਦ ਕੀਤੀ ਗਈ ਹੈ?
ਜੀ। ਨਹੀਂ, ਪਿੰਡ ਗੋਦ ਲੈਣਾ ਜਿਹੜਾ ਨਾ, ਜਿਵੇਂ ਐਲਾਨ ਕਰ ਦੇਣਾ ਬੜੀ ਉਹ ਅਸੀਂ ਦੇਖੋ, ਅ, ਤੁਸੀਂ ਸਾਡੀ ਸੇਵਾ ਦੇਖਣੀ ਹੈ ਤੇ ਮਕੌੜਾ ਪੱਤਣ ਤੇ ਪਾਰ ਜਾ ਕੇ ਜਿੱਥੇ ਸੱਤ ਪਿੰਡ ਇੱਕ ਹਫ਼ਤਾ ਟੁੱਟੇ ਰਹੇ ਹਿੰਦੁਸਤਾਨ ਤੋਂ, ਇੱਕ ਪਾਸੇ ਉੱਜ ਦਰਿਆ, ਇੱਕ ਪਾਸੇ ਰਾਵੀ ਦਰਿਆ, ਇੱਕ ਪਾਸੇ ਪਾਕਿਸਤਾਨ ਦੀ ਤਾਰ, ਉਹ ਵਿਚਕਾਰ।
ਦੋਨਾਂ ਦੇ ਬੰਨ ਟੁੱਟੇ ਜੇ?
ਹਾਂਜੀ, ਹਾਂ, ਨਹੀਂ, ਦੋਨਾਂ ਦੇ ਦੋਨਾਂ ਦੇ ਵਿਚਕਾਰ ਆ ਗਿਆ ਉਹ ਤੇ ਸਾ- ਪੁਲ ਹੀ ਟੁੱਟ ਗਿਆ।
ਦੋਨਾਂ ਦੇ ਬੰਨ ਟੁੱਟੇ ਜੇ? ਬਿਲਕੁਲ।
ਜਿਹੜਾ ਛੋਟਾ ਜਿਹਾ ਪੁਲ ਬਣਾਇਆ ਸੀ ਉਹ ਟੁੱਟ ਗਿਆ, ਵਹਿ ਗਿਆ, ਅੱਜ ਤੱਕ ਨਹੀਂ ਬਣਿਆ। ਤੇ ਉੱਥੇ ਜਿਹੜਾ ਬੇੜਾ ਉਹ ਵੀ ਸਾਡੇ ਮਹਾਂਪੁਰਖਾਂ ਦੀ ਕਿਰਪਾ ਨਾਲ ਹੀ ਅ, ਸਾਨੂੰ ਸਹਾਇਤਾ ਲਈ ਦਿੱਤਾ ਉਹਨਾਂ ਨੇ। ਤੇ ਸਾਡਾ ਸਿੰਘ ਆ ਜਿਹੜਾ ਆਦੀਆਂ, ਅ, ਲਖਵੀਰ ਸਿੰਘ ਆਦੀਆਂ, ਉਹ ਚਲਾ ਰਿਹਾ ਤੇ ਲੋਕਾਂ ਦੀ ਸੇਵਾ ਕਰ ਰਿਹਾ। ਜਿਹੜੇ ਟਰੈਕਟਰ ਸਮੇਤ ਹੁਣ ਸਮਾਨ ਜਾ ਰਿਹਾ, ਸੋ ਟਰੈਕਟਰ ਸਮੇਤ ਆਉਣ ਡਿਆ। ਉਹਨਾਂ ਪਿੰਡਾਂ ਦੀ ਅਸੀਂ ਸਾਰ ਲਈ। ਹੁਣ ਉਹਨਾਂ ਨੇ ਆਪ ਘਰ ਘਰ ਨੇ ਕਿਹਾ ਕਿ ਸਾਡੇ ਕੋਲ ਰਾਸ਼ਨ ਵਾਧੂ ਆ ਜੀ, ਤੁਸੀਂ ਹੁਣ ਸਾਨੂੰ ਚਾਰਾ ਦਿਓ, ਤੂੜੀ ਦਿਓ। ਹੁਣ ਅਸੀਂ ਉਹਦਾ ਅਰੇਂਜ ਕਰ ਰਹੇ ਹਾਂ। ਦੇਖੋ, ਇਹ ਪਿੰਡ ਗੋਦ ਲੈ ਲੈਣਾ, ਨਾ ਕਰ ਲੈਣਾ ਜਾਂ ਉਹ ਵੱਖਰੀਆਂ ਗੱਲਾਂ ਨੇ, ਉਹ ਜਿਹੜੇ ਵੱਡੇ ਲੋਕ ਨੇ ਉਹ ਕਰ ਸਕਦੇ ਨੇ। ਅਸੀਂ ਜਿੰਨਾ ਕੁ ਕਰ ਸਕਦੇ ਹਾਂ, ਅਸੀਂ ਹਰੇਕ ਘਰ 'ਚ ਜਿੱਥੇ ਜ਼ਰੂਰਤ ਹੈ ਜਿਹੜੀ ਚੀਜ਼ ਦੀ, ਉਹਨੂੰ ਅਸੀਂ ਪਹੁੰਚਾ ਰਹੇ ਹਾਂ।
ਅੱਜ ਤੁਹਾਡੇ ਵੱਲੋਂ ਕਿਹੜੀ ਸੇਵਾ ਪਿੰਡਾਂ ਦੇ ਵਿੱਚ ਨਿਭਾਈ ਜਾ ਰਹੀ ਹੈ ਔਰ ਕਿਸ ਅਹ, ਸੇਵਾ ਕਰ ਕਰਦੇ ਵੀ?
ਇਹ ਇਹ ਪਿੰਡ ਦੇ ਵਿੱਚ ਜ- ਜਿਹੜੀ ਵੀ ਸਮੱਗਰੀ ਸਾਡੇ ਕੋਲ ਆ, ਇੱਕ ਤਾਂ ਡਿਮਾਂਡ ਕੀ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਉਹਨਾਂ ਸੱਤਾਂ ਪਿੰਡਾਂ ਦਾ ਨਾਂ ਲਿਆ, ਉਹਨਾਂ ਨੇ ਕਿਹਾ ਸਾਡੇ ਕੋਲ ਹੁਣ ਰਾਸ਼ਨ ਦੀ ਲੋੜ ਨਹੀਂ, ਸਾਨੂੰ ਹੁਣ ਤੁਸੀਂ ਚਾਰਾ ਦਿਓ, ਤੂੜੀ ਦਿਓ। ਉਹ ਇੱਕ ਟਰੱਕ ਕੱਲ੍ਹ ਆਇਆ ਚਾਰੇ ਦਾ, ਉਹ ਪਹੁੰਚਾਇਆ ਉੱਥੇ। ਤੇ ਇੱਥੇ ਜਿੰਨਾ ਕੁ ਡਿਮਾਂਡ ਸੀ ਇੱਥੇ ਪਹੁੰਚਾਇਆ। ਤੂੜੀ ਇੱਥੇ ਕੱਲ੍ਹ ਜੇ ਅ, ਦੂਸਰਾ ਕੰਬਲ ਤੇ ਹੋਰ ਸਮਾਨ ਜਿਹੜਾ ਆਇਆ, ਉਹ ਅਚਾਰ ਟਰੱਕ ਇੱਕ ਹੋਰ ਆਇਆ।
ਚਾਰ ਵੀ ਸਾਡੇ ਕੋਲ ਟਰੱਕ ਆਇਆ।
ਤੋ ਅ, ਜਿ- ਜਿਵੇਂ ਜਿਵੇਂ ਕੋਈ ਡਿਮਾਂਡ ਕਰ ਰਿਹਾ ਨਾ, ਅਸੀਂ ਇਸ ਸੁੱਟਣ ਵਾਲੀ ਗੱਲ ਨਹੀਂ ਕਰਦੇ ਤੇ ਨਾ ਹੀ ਕੋਈ ਅਸੀਂ ਬਹੁਤਾ ਵਿਖਾਵਾ ਕਰਦੇ ਹਾਂ। ਤੇ ਇੱਥੇ ਸਾਡੇ ਕੋਲੇ ਜਿਹੜੇ ਨੌਜਵਾਨ ਵੀਰ ਨੇ, ਜਦੋਂ ਟੈਲੀਫੋਨ ਆਉਂਦਾ ਜਾਂ ਆਪ ਆਉਂਦਾ ਕਿ ਸਾਨੂੰ ਚਾਹੀਦਾ, ਉਹਦੇ ਘਰ ਛੱਡ ਕੇ ਆਈ।
ਬਿਲਕੁਲ ਬਿਲਕੁਲ ਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਲਗਾਤਾਰ ਸੰਸਥਾਵਾਂ ਵੱਲੋਂ ਸੇਵਾ ਨਿਭਾਈਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ DainikSavera ਟੀਵੀ।